ਜੀ ਵੀਰ ਜੀ, ਕੀ ਨਾਮ ਹੈ?
ਮੈਂ ਐਸਪੀ ਮੋਂਗਾ, ਚੇਅਰਮੈਨ ਮਲਖੰਬ ਐਸੋਸੀਏਸ਼ਨ। ਅਸੀਂ ਅੱਜ ਮਲਖੰਬ ਐਸੋਸੀਏਸ਼ਨ ਵੱਲੋਂ ਤੇ ਇੱਕ ਮੈਰਾਥਨ, ਸੈਕੰਡ ਮੈਰਾਥਨ ਆਰਗੇਨਾਈਜ਼ ਕਰਨ ਕੀਤੀ ਹੈ। ਅੱਜ 16 ਨਵੰਬਰ ਨੂੰ ਮਾਰਨਿੰਗ ਤੋਂ 5:30 ਵਜੇ ਤੋਂ ਲੈ ਕੇ ਹੁਣ ਦੇ ਟਾਈਮ ਤੱਕ ਸਾਰੇ ਇਵੈਂਟ ਅਸੀਂ ਕਲੋਜ਼ ਕਰ ਚੁੱਕੇ ਹਾਂ ਤੇ ਅਸੀਂ ਮੰਡੀ ਨਿਵਾਸੀ ਦਾ ਤੇ ਜਿੰਨੇ ਵੀ ਸਪਾਂਸਰ ਸਾਡੇ ਹੈਗੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਆਪਦੇ ਕੀਮਤੀ ਸਮੇਂ ਸਾਨੂੰ ਟਾਈਮ ਦਿੱਤਾ ਤੇ ਹਰ ਤਰ੍ਹਾਂ ਦੀ ਸਾਡੇ ਫਾਈਨੈਂਸ਼ੀਅਲ ਸਪੋਰਟ ਕੀਤੀ। ਤੇ ਅੱਗੇ ਤੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਦਾਂ ਦੇ ਇਵੈਂਟ ਹੋਰ ਵੀ ਪਲਾਨ ਕਰਦੇ ਰਹੀਏ।
ਕਿੰਨੀਆਂ ਟੀਮਾਂ ਨੇ ਭਾਗ ਲਿਆ ਹੈਗਾ, ਕਿਸ ਕਿਸ ਏਜ ਦੇ ਵਿੱਚ ਕਰਾਈਆਂ?
ਸਾਡੇ ਕੋਲੇ ਜੀ 10 ਸਾਲ ਤੋਂ ਲੈ ਕੇ ਤੇ 75 ਸਾਲ ਤੱਕ ਦੇ ਬੰਦਿਆਂ ਨੇ ਵੀ ਪਾਰਟਿਸਿਪੇਟ ਇਸ 'ਚ ਕੀਤਾ ਹੈ ਤੇ ਹਰ ਮੰਡੀ ਦੇ ਹਰ ਬੰਦੇ ਨੇ, ਹਰ ਪਰਿਵਾਰ ਨੇ ਸਾਡੇ ਲਈ ਯੋਗਦਾਨ ਦਿੱਤਾ ਹੈ। ਹਰ ਇੱਕ ਪਰਿਵਾਰ ਚੋਂ ਮੈਂ ਸਮਝਦਾ ਕੋਈ ਨਾ ਕੋਈ ਜ਼ਰੂਰ ਆਇਆ, ਕਿਉਂਕਿ 700 ਪਲੱਸ ਰਜਿਸਟ੍ਰੇਸ਼ਨ ਸਾਡੀ 14 ਤੱਕ ਹੋ ਚੁੱਕੀ ਸੀ ਤੇ ਬਾਕੀ ਹੋਰ ਬਹੁਤ ਸਾਰੀਆਂ ਰਜਿਸਟ੍ਰੇਸ਼ਨਾਂ ਜਿਹੜੀਆਂ ਸਾਨੂੰ ਹੁਣ ਇਸ ਟਾਈਮ ਕਰਨੀਆਂ ਪਈਆਂ। ਹਾਲਾਂਕਿ ਅਸੀਂ 14 ਤਰੀਕ ਨੂੰ ਰਜਿਸਟ੍ਰੇਸ਼ਨ ਕਲੋਜ਼ ਕੀਤੀ ਸੀ, ਪਰ ਭਾਰੀ ਇਕੱਠ ਨੂੰ ਦੇਖਦੇ ਹੋਏ ਅਸੀਂ ਅੱਜ ਵੀ ਰਜਿਸਟ੍ਰੇਸ਼ਨ ਥੋੜੀ ਬਹੁਤ ਸਾਨੂੰ ਓਪਨ ਕਰਨੀ ਪਈ। ਤੇ ਸਾਡੀ ਪੂਰੀ ਐਡਮਿਨਿਸਟ੍ਰੇਸ਼ਨ, ਐਮਐਲਏ ਸਾਹਿਬ ਗੁਰਪ੍ਰੀਤ ਮਲੂਕਾ ਜੀ, ਸਾਡੇ ਜਿੰਨੇ ਵੀ ਡਿਗਨਿਟਰੀ, ਪ੍ਰਧਾਨ ਕਕੀਰੀ ਲਾਲ ਜੀ, ਸਾਡੇ ਪ੍ਰਧਾਨ ਜੀ ਬਿੰਟਾ ਜੀ, ਸਾਡੀ ਮਲਖੰਬ ਦੀ ਪੂਰੀ ਟੀਮ, ਪ੍ਰਧਾਨ ਸੈਕਟਰੀ ਮੱਖਣ ਲਾਲ ਜੀ, ਭਾਰਤ ਵਿਕਾਸ ਪਰਿਸ਼ਦ ਤੇ ਹੋਰ ਸਾਰੇ ਕਲੱਬ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਅਸੀਂ ਸਾਰੇ ਕਲੱਬ ਮੈਂਬਰ ਦਾ, ਖਾਸ ਕਰ ਮੰਡੀ ਦੇ ਹਰੇਕ ਮੰਡੀ ਨਿਵਾਸੀ ਦਾ, ਜਿਨ੍ਹਾਂ ਨੇ ਪ੍ਰੈਸ ਕਲੱਬ ਦਾ, ਜਿਨ੍ਹਾਂ ਨੇ ਇਸ ਮੈਰਾਥਨ ਨੂੰ ਸਕਸੈਸ ਕਰਨ ਵਿੱਚ ਸਾਡੀ ਸਪੋਰਟ ਕੀਤੀ ਹੈ, ਅਸੀਂ ਉਹਨਾਂ ਦੇ ਸਭ ਦੇ ਸ਼ੁਕਰਗੁਜ਼ਾਰ ਹਾਂ ਤੇ ਅਸੀਂ ਪ੍ਰੋਮਿਸ ਕਰਦੇ ਹਾਂ ਕਿ ਹਰ ਸਾਲ ਅਸੀਂ ਮੈਰਾਥਨ ਲੈ ਕੇ ਆਇਆ ਕਰਾਂਗੇ ਤੇ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਕੁਛ ਨਾ ਕੁਛ ਇਵੈਂਟ ਨਾਲ ਦੀ ਨਾਲ ਜਿਹੜੇ ਕਿ ਸਪੋਰਟਸ ਰਿਲੇਟਡ ਜਾਂ ਮੰਡੀ ਦੀ ਵੈਲਫੇਅਰ ਵਾਸਤੇ ਹੋਣਗੇ, ਤਾਂ ਅਸੀਂ ਜ਼ਰੂਰ ਹਰ ਥਾਂ ਤੇ ਤੁਹਾਡੇ ਨਾਲ, ਮੰਡੀ ਨਿਵਾਸੀ ਨਾਲ ਹਰ ਥਾਂ ਤੇ ਖੜਾਂਗੇ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਜੀ ਮੱਖਣ ਲਾਲ, ਸੈਕਟਰੀ ਮਲਖੰਬ ਐਸੋਸੀਏਸ਼ਨ ਬਠਿੰਡਾ।
ਜਿਹੜਾ ਅੱਜ ਪ੍ਰੋਗਰਾਮ ਕਰਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਅਸੀਂ ਜੀ ਇਹ ਜਿਹੜਾ ਪ੍ਰੋਗਰਾਮ ਕਰਾਇਆ, ਇਹ ਇੱਕ ਬੱਚਿਆਂ ਦਾ ਰੀਕ੍ਰੀਏਸ਼ਨ, ਦੂਸਰਾ ਮੇਰਾ ਪ੍ਰੋਗਰਾਮ ਹੈ, ਇਹ ਸਾਡਾ ਪ੍ਰੋਗਰਾਮ ਇਸ ਕਰਕੇ ਹੈ ਕਿ ਜਲਦੀ ਸਵੇਰੇ ਉੱਠੋ, ਸੈਰ ਨੂੰ ਜਾਓ, ਆਪਣੀ ਸਿਹਤ ਦਾ ਧਿਆਨ ਰੱਖੋ।
ਹੋਰ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਪ੍ਰੋਗਰਾਮ ਵਿੱਚ ਕਹਿਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਜਿਹੜੇ ਲੋਕ ਹੈ ਆਪਣੀ ਸਿਹਤ ਦਾ ਧਿਆਨ ਰੱਖਣ, ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਦਾ ਵੀ ਜਿਹੜਾ ਹੈਗਾ, ਜਿਹੜੇ ਬਾਡੀ ਸਟਰਕਚਰ ਹੈ, ਅੱਜ ਕੱਲ੍ਹ ਜਿਹੜੇ ਟੇਢੇ ਵਿੰਗੇ ਹੋਈ ਜਾਂਦੇ ਆ, ਇਹ ਕਿਉਂ ਹੋ ਰਹੇ ਆ? ਕਿਉਂਕਿ ਅਸੀਂ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ, ਸਿਹਤ ਦਾ, ਖਾਣ ਪੀਣ ਦਾ ਧਿਆਨ ਰੱਖਦੇ। ਇਸ ਕਰਕੇ ਜਿਹੜਾ ਨਾ ਇਹ ਸਿਸਟਮ ਸਾਰਾ ਉਲਟਾ ਪੁਲਟਾ ਹੋ ਰਿਹਾ। ਅਸੀਂ ਇਹ ਕਹਿੰਦੇ ਆ, ਜੇਕਰ ਤੁਸੀਂ ਸਵੇਰੇ ਸੈਰ ਨੂੰ ਜਾਓਗੇ, ਐਕਸਰਸਾਈਜ਼ ਕਰੋਗੇ, ਫਿਜ਼ੀਕਲੀ ਫਿਟ ਰਹੋਗੇ, ਤਾਂ ਲੰਬੀ ਜ਼ਿੰਦਗੀ ਜਿਓਗੇ।
ਹਾਂਜੀ ਬੇਟਾ, ਕੀ ਨਾਮ ਹੈ?
ਜਸਮੀਤ ਕੌਰ ਹੈ।
ਬੇਟਾ, ਜਿਹੜਾ ਤੁਸੀਂ ਅੱਜ ਪਾਰਟਿਸਿਪੇਟ ਕੀਤਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਬਹੁਤ ਹੀ ਵਧੀਆ ਸੀਗਾ ਜੀ ਤੇ ਸਾਨੂੰ ਕੁਝ ਨਵਾਂ ਸਿੱਖਣ ਵਾਸਤੇ ਮਿਲਿਆ ਗਾ ਇਹ 'ਚੋਂ ਤੇ ਯਾਨੀ ਕਿ ਬਹੁਤ ਵਧੀਆ ਲੱਗਿਆ ਕਿ ਸੁਨੇਹਾ ਵੀ ਕਰਵਾਤਾ ਇਹਨਾਂ ਨੇ ਤੇ ਨਾਲੇ ਸਾਨੂੰ ਬਹੁਤ ਕੁਝ ਨਵਾਂ ਸਿੱਖਣ ਬਾਰੇ ਮਿਲਿਆ ਇੱਥੇ।
ਜੀ ਬੇਟਾ ਜੀ, ਕੀ ਨਾਮ ਹੈ?
ਮੇਰਾ ਨਾਮ ਹਰਸਿਮਰਨ ਕੌਰ ਹੈ।
ਬੇਟਾ, ਤੁਸੀਂ ਪੋਜੀਸ਼ਨ ਹਾਸਲ ਕੀਤੀ ਹੈਗੀ ਆ, ਤੁਹਾਨੂੰ ਤੁਹਾਡਾ ਕੀ ਕਹਿਣਾ ਪਾਰਟਿਸਿਪੇਟ ਕਰਕੇ?
ਮੈਂ ਪਹਿਲੀ ਵਾਰ ਪਾਰਟੀਸਪੇਟ ਕੀਤਾ ਸੀ ਤੇ ਮੈਨੂੰ ਪਾਰਟੀਸਪੇਟ ਕਰਕੇ ਬਹੁਤ ਵਧੀਆ ਲੱਗਿਆ ਤੇ ਰਨਿੰਗ ਕਰਨ ਦੇ ਵਿੱਚ ਬਹੁਤ ਆਸਾਨੀ ਹੁੰਦੀ ਹੈ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਨੂਰਵੀਰ ਕੌਰ।
ਬੇਟਾ, ਤੁਸੀਂ ਪੋਜੀਸ਼ਨ ਹਾਸਲ ਕੀਤੀ ਹੈ, ਕੀ ਕਹਿਣਾ ਤੁਹਾਡਾ?
ਮੈਨੂੰ ਬਹੁਤ ਵਧੀਆ ਲੱਗਦਾ ਕਿ ਮੈਂ ਪਹਿਲੀ ਵਾਰ ਪਾਰਟੀਸਪੇਟ ਕਰਕੇ ਪੋਜੀਸ਼ਨ ਹਾਸਲ ਕੀਤੀ ਹੈ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ।
ਬੇਟਾ, ਤੁਸੀਂ ਪਾਰਟਿਸਿਪੇਟ ਕੀਤਾ ਹੈਗਾ, ਤੁਸੀਂ ਪੋਜੀਸ਼ਨ ਵੀ ਹਾਸਲ ਕੀਤੀ ਹੈ, ਕੀ ਕਹਿਣਾ ਤੁਹਾਡਾ?
ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਮੈਂ ਸੈਕਿੰਡ ਪੋਜੀਸ਼ਨ 'ਚ ਹਾਸਲ ਕੀਤੀ ਤੇ ਇਹ ਸਾਰਾ ਕੁਝ ਮੇਰੇ ਕੋਚ ਸਾਹਿਬ ਨੂੰ ਜਾਂਦਾ ਹੈ ਕਿ ਸਾਡੇ ਇੰਨੀ ਵਧੀਆ ਤਿਆਰੀ ਕਰਾਉਣ ਤੇ ਅਸੀਂ ਹਰ ਵਾਰੀ ਕੋਈ ਨਾ ਕੋਈ ਪੋਜੀਸ਼ਨ ਲੈਂਦੇ ਹਾਂ।